ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਮੂਸੇ ਪਿੰਡ ਦੇ ਵਿੱਚ ਮੌਜੂਦ ਹਾਂ, ਸਿੱਧੂ ਦੀ ਹਵੇਲੀ ਦੇ ਕੋਲ, ਟਿੱਬਿਆਂ ਦੇ ਪੁੱਤ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਕੋਲ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਸਿੱਧੂ ਮੂਸੇਵਾਲਾ ਦੀ ਹਵੇਲੀ ਹੈ। ਖਬਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ, ਡੇਲੀ ਪੋਸਟ ਹਾਲਾਂਕਿ ਇਸ ਗੱਲ ਦੀ ਤਸਦੀਕ ਨਹੀਂ ਕਰਦਾ ਕਿ ਖਬਰਾਂ ਦੇ ਵਿੱਚ ਇਹ ਚਰਚਾਵਾਂ ਤੇਜ਼ ਨੇ। ਸੂਤਰਾਂ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਥੋੜੇ ਹੀ ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਜਿਹੜੇ ਮਦਰ ਨੇ ਉਹ ਮਾਂ ਬਣ ਸਕਦੇ ਨੇ। ਅਫਵਾਹਾਂ ਦਾ ਬਾਜ਼ਾਰ ਗਰਮ ਹੈ, ਤੇਜ਼ ਨੇ ਸੋਸ਼ਲ ਮੀਡੀਆ ਤੇ ਇਹ ਗੱਲਾਂ। ਸੂਤਰਾਂ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਕੁਝ ਹੀ ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਦੁਬਾਰਾ ਜਿਹੜੇ ਮਾਂ ਬਣ ਸਕਦੇ ਨੇ। ਹਸਪਤਾਲ ਦੇ ਵਿੱਚ ਵੀ ਜਿਹੜਾ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਖਬਰਾਂ ਦੇ ਮੁਤਾਬਕ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੀ ਕਿ ਪੌਣੇ ਇੱਕ ਦੋ ਸਾਲ ਪਹਿਲਾਂ ਸਿੱਧੂ ਮੂਸੇਵਾਲਾ ਦੇ ਜਾਣ ਤੋਂ ਬਾਅਦ ਇਹ ਹਵੇਲੀ ਆ ਜਿਹੜੀ ਸੁੰਨੀ ਹੋ ਗਈ ਸੀ। ਸਿੱਧੂ ਮੂਸੇਵਾਲਾ ਦੇ ਜਾਣ ਤੋਂ ਬਾਅਦ ਸਨਾਟਾ ਛਾ ਗਿਆ ਸੀ ਇਸ ਹਵੇਲੀ ਦੇ ਵਿੱਚ, ਜਿਹਦੀ ਕੱਲੀ ਕੱਲੀ ਇੱਟ ਸਿੱਧੂ ਮੂਸੇਵਾਲਾ ਨੇ ਕੋਲ ਖੜ ਕੇ ਲਵਾਈ ਸੀ। ਬੜੀ ਰੀਝ ਦੇ ਨਾਲ ਇਹ ਹਵੇਲੀ ਤਿਆਰ ਕਰਵਾਈ ਸੀ, ਕਿਉਂਕਿ ਸਿੱਧੂ ਮੂਸੇਵਾਲਾ ਅਕਸਰ ਇਸ ਹਵੇਲੀ ਦਾ ਗੀਤਾਂ ਦੇ ਵਿੱਚ ਵੀ ਜ਼ਿਕਰ ਕਰਦਾ ਸੀ ਤੇ ਨਾਲ ਹੀ ਇਹ ਗੱਲ ਵੀ ਆਖਦਾ ਸੀ ਕਿ ਇਸ ਹਵੇਲੀ ਨੂੰ ਜਿਹੜੇ ਉਹਦੇ ਫੈਨਸ ਨੇ ਉਹ ਆਪਣੇ ਭਰਾ ਦੀ ਹਵੇਲੀ ਸਮਝ ਕੇ ਇੱਥੇ ਆਉਂਦੇ ਨੇ। ਪਰ ਦੱਸਦੀ ਕਿ ਹੁਣ ਜਿਹੜੀਆਂ ਸੂਤਰਾਂ ਮੁਤਾਬਕ ਖਬਰਾਂ ਆ ਰਹੀਆਂ ਨੇ, ਬਾਜ਼ਾਰ ਦੇ ਵਿੱਚ ਜਿਹੜੀਆਂ ਖਬਰਾਂ ਆ ਰਹੀਆਂ ਨੇ, ਸੋਸ਼ਲ ਮੀਡੀਆ ਮੁਤਾਬਕ ਸੂਤਰ ਜਿਹੜੇ ਆ ਦੇ ਹਵਾਲੇ ਤੋਂ ਜੇ ਗੱਲ ਕਰੀਏ ਤਾਂ ਖਬਰਾਂ ਆ ਰਹੀਆਂ ਨੇ ਕਿ ਕੁਝ ਹੀ ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਘਰ ਦੁਬਾਰਾ ਖੁਸ਼ੀਆਂ ਜਿਹੜੀਆਂ ਪਰਤ ਸਕਦੀਆਂ ਨੇ, ਕਿਲਕਾਰੀਆਂ ਗੂੰਜ ਸਕਦੀਆਂ ਨੇ। ਸਿੱਧੂ ਮੂਸੇਵਾਲਾ ਦੇ ਜਿਹੜੇ ਮਾਤਾ ਜੀ ਨੇ ਦੁਬਾਰਾ ਮਾਂ ਬਣ ਸਕਦੇ ਨੇ। ਇਹ ਵੀ ਗੱਲ ਦੱਸੀ ਜਾ ਰਹੀ ਕਿ ਆਈ ਵੀ ਐਫ ਦੇ ਜ਼ਰੀਏ ਜਿਹੜੇ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਦੁਬਾਰਾ ਮਾਂ ਬਣ ਗਏ। ਖਬਰਾਂ ਦੇ ਮੁਤਾਬਕ ਉਹਨਾਂ ਦੀ ਉਮਰ ਅਠਵੰਜਾ ਸਾਲ ਦੱਸੀ ਜਾ ਰਹੀ ਹੈ ਸਿੱਧੂ ਦੇ ਜਾਣ ਤੋਂ ਬਾਅਦ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਭਰ ਜਵਾਨੀ ਦੇ ਵਿੱਚ ਚਲਾ ਗਿਆ। ਜ਼ਾਲਮਾਂ ਨੇ ਜਦੋਂ ਗੋਲੀਆਂ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਸੀ ਜਵਾਹਰਕੇ ਪਿੰਡ ਦੇ ਵਿੱਚ ਅੰਨ੍ਹੇਵਾਹ ਫਾਇਰਿੰਗ ਦੇ ਵਿੱਚ ਸਿੱਧੂ ਮੂਸੇਵਾਲਾ ਜਹਾਨੋਂ ਚਲੇ ਗਏ ਸਨ। ਤਾਂ ਉਸ ਤੋਂ ਬਾਅਦ ਜਿਹੜੀ ਹਵੇਲੀ ਆ ਸੁੰਨੀ ਪੈ ਗਈ ਸੀ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਫੈਨਸ ਨੇ ਲਗਾਤਾਰ ਸਿੱਧੂ ਦੀ ਹਵੇਲੀ ਆਉਂਦੇ ਰਹਿੰਦੇ ਨੇ ਆਪਣੇ ਉਸ ਮਰਹੂਮ ਗਾਇਕ ਨੂੰ ਸਜਦਾ ਕਰਨ ਦੇ ਲਈ, ਯਾਦ ਕਰਨ ਦੇ ਲਈ, ਕਿਉਂਕਿ ਸਿੱਧੂ ਨੇ ਬੜੀ ਰੀਝ ਦੇ ਨਾਲ ਜਿਹੜੀਆਂ ਇੱਥੇ ਚੀਜ਼ਾਂ ਤਿਆਰ ਕਰਵਾਈਆਂ ਸਨ, ਬੜੀ ਰੀਝ ਦੇ ਨਾਲ ਜਿਹੜੇ ਨੇ ਖੇਤੀ ਦੇ ਸੰਦ ਪਏ ਨੇ ਉਹ ਵੀ ਅੱਜ ਇੱਥੇ ਨੇ। ਉਹ ਥਾਰ ਵੀ ਖੜੀ ਆ ਜਿਹੜੀ ਜ਼ਾਲਮਾਂ ਨੇ ਗੋਲੀਆਂ ਦੇ ਨਾਲ ਭੁੰਨ ਦਿੱਤੀ ਸੀ। ਤਾਂ ਸਾਹਮਣੇ ਤੁਹਾਨੂੰ ਇੱਕ ਤਸਵੀਰ ਨਜ਼ਰ ਆ ਰਹੀ ਹੋਵੇਗੀ ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੇ ਆਪਣੇ ਪੁੱਤ ਦੇ ਮੋਢੇ ਤੇ ਹੱਥ ਰੱਖਿਆ ਹੈ ਤੇ ਵਿੱਚ ਸਿੱਧੂ ਬੈਠਾ ਹੈ, ਸੋਹਣਾ ਸਜਿਆ, ਕੋਟ ਪੈਂਟ ਪਾ ਕੇ, ਟਾਈ ਲਾ ਕੇ, ਦਸਤਾਰ ਸਜਾ ਕੇ। ਤਾਂ ਮਾਪੇ ਖੁਸ਼ ਨੇ, ਪਰ ਉਹਨਾਂ ਦੀਆਂ ਖੁਸ਼ੀਆਂ ਖੋਹ ਲਈਆਂ ਸਨ। ਪਰ ਹੁਣ ਦੱਸਿਆ ਜਾ ਰਿਹਾ ਹੈ ਕਿ ਦੁਬਾਰਾ ਜਿਹੜੀਆਂ ਖੁਸ਼ੀਆਂ ਪਰਤ ਸਕਦੀਆਂ ਨੇ। ਥੋੜੇ ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਜਿਹੜੇ ਮਾਤਾ ਜੀ ਨੇ ਉਹ ਬੱਚੇ ਨੂੰ ਜਨਮ ਦੇ ਸਕਦੇ ਨੇ, ਤਾਂ ਇਹ ਹਵੇਲੀ ਦੇ ਵਿੱਚ ਦੁਬਾਰਾ ਰੌਣਕਾਂ ਲੱਗ ਸਕਦੀਆਂ ਨੇ। ਖਬਰਾਂ ਆ ਰਹੀਆਂ ਨੇ, ਖਬਰਾਂ ਦੇ ਮੁਤਾਬਕ, ਸੂਤਰਾਂ ਦੇ ਮੁਤਾਬਕ ਇਹ ਖਬਰਾਂ ਸਾਹਮਣੇ ਆ ਰਹੀਆਂ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਜਿਹੜੇ ਜਲਦ ਹੀ ਬੱਚੇ ਨੂੰ ਜਨਮ ਦੇ ਸਕਦੇ ਨੇ। ਤਾਂ ਇੱਧਰ ਤੁਹਾਨੂੰ ਦਿਖਾ ਦਈਏ ਕਿ ਇੱਕ ਬਾਜ਼ਾਰ ਵੀ ਲੱਗਦਾ ਹੈ ਜਿੱਥੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਵਿਕਦੀਆਂ ਨੇ, ਉਸ ਦੀਆਂ ਪੋਸਟਰ ਵਿਕਦੇ ਨੇ, ਉਸਦੇ ਰੁਮਾਲ ਵਿਕਦੇ ਨੇ, ਨਿੱਕੀਆਂ ਨਿੱਕੀਆਂ ਚੀਜ਼ਾਂ ਸਿੱਧੂ ਦੀਆਂ ਵਿਕਦੀਆਂ ਨੇ। ਤਾਂ ਸਾਹਮਣੇ ਉਹ ਹਵੇਲੀ ਹੈ ਜਿਹੜੀ sidhumoosewala ਦੇ ਜਾਣ ਤੋਂ ਬਾਅਦ ਸੁੰਨੀ ਹੋ ਗਈ ਸੀ, ਜਿੱਥੇ ਪਹਿਲਾਂ ਫੈਨਸ ਵੱਡੀ ਗਿਣਤੀ ਦੇ ਵਿੱਚ ਆਉਂਦੇ ਸਨ, ਹੁਣ ਵੀ ਆਉਂਦੇ ਨੇ, ਪਰ ਸਿੱਧੂ ਦੇ ਜਾਣ ਤੋਂ ਬਾਅਦ ਕਿਤੇ ਨਾ ਕਿਤੇ ਸਦਮਾ ਲੱਗਿਆ ਸੀ। ਫੈਨਸ ਉਸ ਸਦਮੇ ਦੇ ਵਿੱਚ ਅੱਜ ਵੀ ਨੇ। ਸਿੱਧੂ ਦੇ ਮਾਤਾ ਜੀ ਹਸਪਤਾਲ ਦੇ ਵਿੱਚ ਦਾਖਲ ਨੇ, ਜਲਦੀ ਬੱਚੇ ਨੂੰ ਜਨਮ ਦੇ ਸਕਦੇ ਨੇ। ਹਾਲਾਂਕਿ ਡੇਲੀ ਪੋਸਟ ਪੰਜਾਬੀ ਅਦਾਰਾ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪਰ ਦੱਸਿਆ ਜਾ ਰਿਹਾ ਕਿ ਥੋੜੇ ਹੀ ਸਮੇਂ ਦੇ ਵਿੱਚ ਜਿਹੜੀ ਪਰਿਵਾਰ ਦੇ ਵਿੱਚ ਖੁਸ਼ੀ ਆ ਦੁਬਾਰਾ ਪਰਤ ਸਕਦੀ ਹੈ। ਤਾਂ ਕੈਮਰਾਮੈਨ ਅਮਨਦੀਪ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।